ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ। ਭਦੌੜ ਵੀ ਇਹਦੇ ਨੇੜੇ ਹੈ, ਨਿਹਾਲ ਸਿੰਘ ਵਾਲਾ ਜਿਹੜਾ ਉਹ ਵੀ ਇਹਦੇ ਨੇੜੇ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਰੂਟੀਨ 'ਚ ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਤੇ ਇੱਥੇ ਬਹੁਤ ਚੰਗੀਆਂ ਚੰਗੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਫੇਰ ਸੁੱਖ ਨਾਲ ਇੱਥੇ ਟੋਟਲ ਨਗ ਜਿਹੜੇ ਉਹ 8 ਹੈ। ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੇ ਚੰਗਾ ਦੁੱਧ ਚੋਣਾ, ਬਰੀਡ ਕੁਆਲਿਟੀ ਚੰਗੀ ਚਾਹੀਦੀ ਹੈ ਤਾਂ ਬਿਨਾਂ ਸ਼ੱਕ ਇੱਥੋਂ ਟੌਪ ਦੀਆਂ ਵਹਿੜਾਂ ਹੁਣ ਤੱਕ ਵਿਕ ਕੇ ਗਈਆਂ ਤੇ ਅੱਜ ਫੇਰ ਨਗੀਨੇ ਹੀ ਤੁਹਾਨੂੰ ਦਿਖਾ ਦੇਣੇ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ, ਇੱਕ ਇੱਕ ਨਗ ਤੋਰ ਕੇ ਵੀ ਤੁਹਾਨੂੰ ਦਿਖਾਉਂਦੇ ਜਾਵਾਂਗੇ ਤੇ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਦੀ ਡਿਟੇਲ ਵੀ ਦੱਸਦੇ ਜਾਵਾਂਗੇ। ਸ਼ੁਰੂਆਤ ਕਰਾਂਗੇ ਪਰਲੇ ਪਾਸੇ ਸੂਈ ਸਵਾਈ ਵਹਿੜ ਤੋਂ, ਉਦੋਂ ਬਾਅਦ 'ਚ ਇੱਕ ਇੱਕ ਕਰਕੇ ਦੂਜੇ ਨਗ ਵੀ ਤੁਹਾਨੂੰ ਦਿਖਾ ਦਿੰਦੇ। ਸੋ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ, ਤਸੱਲੀ ਤੁਸੀਂ ਆ ਕੇ ਕਰਨੀ ਹੈ। ਮਿਲਦੇ ਹਾਂ ਬਾਈ ਨੂੰ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, 8 ਨਗ ਅੱਜ ਆਪਣੇ ਕੋਲ।
ਜੀ ਬਾਈ ਜੀ।
ਪਹਿਲੇ ਨੰਬਰ ਤੇ ਜਿਹੜੀ ਬੈਕ ਸਾਈਡ ਤੇ ਤੁਹਾਡੇ ਗਾਂ ਖੜੀ ਹੈ, ਕੀ ਡਿਟੇਲ ਹੈ ਜੀ?
ਜਗਜੀਤ ਵੀਰੇ, ਦੂਜਾ ਸੂਆ, ਪਿੰਡ ਆਪਣੇ ਦੀ ਗਾਂ ਗੀ।
ਠੀਕ ਹੈ।
ਇੱਥੋਂ ਲਈ ਆਪਣੇ ਜਾਣੀ ਗੁਰਦੁਆਰਾ ਹਵੇਲੀ ਸਾਹਿਬ, ਜਿੱਥੋਂ ਬੰਦੇ ਆਉਂਦੇ ਆ ਘਰ ਨੂੰ ਨਾ, ਉਹਦੇ ਨਾਲ ਹੀ ਘਰ ਆ, ਦਰਾਖਿਆਂ ਦਾ ਵੱਜਦਾ ਵਾ।
ਠੀਕ ਹੈ, ਓਕੇ।
ਪਲੂਨ ਨੇ 25-26 ਕਿਲੋ ਇਹਨੇ ਜਗਜੀਤ ਵੀਰੇ ਦੁੱਧ ਦਿੱਤਾ। ਕੱਲ ਸੂਈ ਆ, ਜੇਰ ਦੀ ਆਪਣੀ ਗਾਰੰਟੀ, ਏ ਕਲਾਸ ਮੰਨ ਕੇ ਚੱਲ ਵੀ ਤੂੰ ਐਤਕੀਂ ਘੱਟ ਤੋਂ ਘੱਟ ਵੀ ਬੰਦਾ ਦੁੱਧ 25 ਪਲੱਸ ਮੰਨ ਕੇ ਲੈ ਲੇ ਬਈ, ਆਰਾਮਦਾਰੀ ਦਾ ਜਿਹੜਾ।
ਬੱਚਾ ਕੀ ਹੈ ਇਹਦੇ ਨਾਲ?
ਵੱਛਾ ਦਿੱਤਾ ਸੋਹਣੇ ਵੀਰੇ ਇਹਨੇ।
ਕੀ ਰੇਟ ਰਹੂਗਾ ਇਹਦਾ?
ਜਗਜੀਤ ਵੀਰੇ, ਮੁੱਲ ਨਹੀਂ ਕਰਨਾ, ਬਸ ਯੈਸ ਨੋ ਕੱਲੀ ਛੋੜ ਕਰਨੀ, 1,05,000 ਰੁਪਏ।
ਖੋਲ ਦੀਂ ਬਈ। 1.5 ਚ ਦੋਸਤੋ ਮੇਰੇ ਖਿਆਲ ਚ ਮਿਲਣੀ ਨਹੀਂ ਇਦਾਂ ਦੀ ਗਾਂ ਜਿਹੜੀ ਅੱਜ ਤੁਹਾਨੂੰ ਦਿਖਾਉਣ ਲੱਗਾ। ਬਣਾਵਟ ਢਾਂਚੇ ਦੀ ਦੇਖ ਲਓ, ਤੁਸੀਂ ਆਪਦੀ ਸਮਝ ਨਾਲ ਖਰੀਦੋਗੇ।
ਬਰੀਡ ਕੁਆਲਿਟੀ ਦੇਖੋ ਬਾਈ, ਦੁੱਧ ਤਾਂ ਦੇਣਾ 28-30 ਕਿਲੋ, ਜਾਣੀ ਆਪਾਂ ਘੱਟ ਤੋਂ ਘੱਟ ਮੰਨ ਕੇ ਕਹੀਏ ਵੀ 25 ਲੀਟਰ ਬੰਦਾ ਨਾਰਮਲ
ਸਹੀ। 1.5 ਦੇ ਵਿੱਚ ਰੇਟ ਦੇ ਹਿਸਾਬ ਤੇ ਬਰੀਡ ਕੁਆਲਿਟੀ ਵੱਲੋਂ ਨਗੀਨਾ ਹੀ ਹੈ। ਸੋਹਣੀ ਵਹਿੜ ਹੈ, ਜਰੂਰ ਆ ਕੇ ਦੇਖਿਓ ਜਿਹਨੇ ਪੈਸੇ ਲਾਉਣੇ ਆ ਦੋਸਤੋ। ਤੇ ਯੈਸ ਨੋ ਵਾਲਾ ਰੇਟ ਹੈ, ਮੈਨੂੰ ਇਹ ਵੀ ਉਮੀਦ ਆ ਵੀ ਤੁਹਾਨੂੰ ਇਹ ਰੇਟ ਯੈਸ ਨੋ ਦੇ ਹਿਸਾਬ ਤੇ ਵੀ ਪਸੰਦ ਆ ਜਾਊਗਾ। ਚੰਗੀ ਅਗਾੜੀ, ਸੋਹਣਾ ਹਵਾਨਾ ਪਿੱਛੋਂ ਬਈ, ਅੱਗੋਂ ਫੇਰ ਘੁਮਾਈ।
ਆ ਜਾ ਬੇਟਾ, ਆ ਜਾ, ਨਾ ਪੁੱਤ,
ਇਹ ਸੁੱਖ ਚਾਹੀਦੀ ਹੈ, ਸ਼ਾਰਟ ਵੀਡੀਓ ਨਾਲ ਬਣਾ ਕੇ ਪਾਵਾਂਗੇ ਤੇ ਸ਼ਾਰਟ ਵੀਡੀਓ ਤੇ ਵੇਚਣੀ ਹੈ। ਉਹ ਢਾਂਚਾ ਤੁਸੀਂ ਦੇਖੋ ਕਰਮਾਂ ਵਾਲੀ ਦਾ, ਥਣ ਬਹੁਤ ਸੋਹਣੇ ਹੈ। ਹਰੇਕ ਭਰਾ ਦੀ ਪਹੁੰਚ ਵਾਲੀ ਵੈੜ ਵਿਕਰੀ ਵਾਸਤੇ ਪਹਿਲੇ ਨੰਬਰ ਤੇ। ਲਿਆ ਬਾਈ ਕਾਲੇ, ਬਹੁਤ ਸੋਹਣੇ ਸਟਰਕਚਰ ਦੀ ਹੈ।
ਨਾ ਬੇਟਾ, ਨਾ ਬੇਟਾ, ਨਾ ਬੇਟਾ।
ਸੋ ਇਹ ਪਹਿਲੇ ਨੰਬਰ ਤੇ ਦੱਸੋਗਾ।
ਆ ਬੱਚੇ ਤੇ ਵੀ ਨਿਗਾਹ ਮਰਵਾ ਦਿਓ ਸੋਹਣੇ ਬਾਈ।
ਠੀਕ ਹੈ, ਹੱਥੀਂ ਚੁਆਈ ਵਾਲਾ ਥਣ ਵੈੜ ਦਾ ਤੇ ਇਹ ਵੱਛਾ ਇਹਦੇ ਨਾਲ। ਬਰੀਡ ਕੁਆਲਿਟੀ ਚੰਗੀ ਆ, ਬੱਚੇ ਨੇ ਚੰਗੇ ਹੀ ਪਾਉਣੇ ਆ, ਥਣ ਸਾਰੇ ਹੀ ਸੋਹਣੇ ਆ।
ਇਹੋ ਜਿਹਾ ਚੋਣ ਲੱਗਿਆ ਬਾਈ ਯਾਰ, ਲੱਤ ਵੀ ਨਹੀਂ ਪਰੋ ਪਰੀ ਕਰਨੀ।
ਠੀਕ ਹੈ, ਤੇ ਇਹਦੇ ਨਾਲ ਦੀ ਬਾਈ ਜਿਹੜੀ ਗਾਂ,
ਇਹ ਵੀਰੇ ਚਾਰ ਦੰਦ ਪਲੂਣ ਵੱਛੀ ਆ।
ਠੀਕ ਹੈ, ਦਿਨ ਕਿੰਨੇ ਲਊਗੀ?
ਨਹੀਂ, ਇਹਨੇ ਬਾਈ ਆ ਵੱਛੇ ਨੂੰ ਜਨਮ ਦਿੱਤਾ, ਦੇ ਬਾਹਲਾ ਵੱਡਾ ਦਿੱਤਾ ਜੌਂਡੀ ਯਾਰ ਇਹਨੇ।
ਠੀਕ ਹੈ, ਅੱਛਾ ਕੀ ਡਿਟੇਲ ਹੈ?
ਇਹਦੇ ਜਗਜੀਤ ਤੀਜਾ ਡੰਗ ਆ, ਵੇਖੋ ਬਾਈ, ਆ ਕੇ ਇਹਦੀ ਸਟਾਰਟਿੰਗ ਹੋਊ 25-26 ਕਿਲੋ ਦੁੱਧ ਦੀ।
ਠੀਕ ਹੈ।
ਜਿਹੜਾ ਮਰਜ਼ੀ ਆਪਾਂ ਬੰਦਾ ਕੇਅਰ ਵਾਲਾ ਹੋਵੇ, 40 ਲੀਟਰ ਪਹਿਲਣ ਵੱਛੀ ਨੇ ਦੁੱਧ ਦੇਣਾ।
ਰੇਟ ਕੀ ਰਹਿਣਾ ਇਹਦਾ?
ਜਗਜੀਤ ਵੀਰੇ, ਮੁੱਲ ਇਹਦਾ ਕੋਈ ਨਹੀਂ, ਇਹ 1,75,000 ਰੁਪਏ ਦੀ ਵੈੜ ਦੇ ਦਾਂ।
1,75 ਦੀ ਦੋਸਤੋ, ਬੱਚਾ ਨੇ ਬੜੇ ਨਰੋਏ ਨੂੰ ਜਨਮ ਦਿੱਤਾ ਹੈ। ਪਹਿਲਣ ਵੈੜ, ਚਾਰ ਦੰਦ।
ਤੁਹਾਨੂੰ ਪਤਾ ਥੋੜਾ ਜਿਹਾ ਬੱਚਾ ਖਿੱਚ ਦਿੰਦਾ ਪਹਿਲਣ ਵੱਛੀ ਨੂੰ, ਪਰ ਵੈੜ ਦਾ ਨਹੀਂ ਕੋਈ ਅੰਤ, ਬੰਦਾ ਕੋਈ ਬਰੀਡ ਵਾਈਜ਼ ਕੰਪਰੋਮਾਈਜ਼ ਨਹੀਂ। ਕੁਆਲਿਟੀ ਦੇਖੋ, ਫਿਟਨੈਸ ਕਿੱਦਾਂ ਦੀ ਆ।
ਬਹੁਤ ਸੋਹਣੀ।
ਅਜੇ ਤਾਂ ਤੀਜਾ ਡੰਗ ਆ ਤੇ ਜਦੋਂ ਨੂੰ ਤੁਹਾਨੂੰ ਪਤਾ ਇਹਨੇ ਆਪਦੇ ਪੀਕ ਤੇ ਆਉਣਾ, 35-40 ਦਿਨ ਹੋਣੇ ਆ ਸੂਈ ਨੂੰ, ਉਦੋਂ ਦੱਸੋ ਵੀ ਮੈਂ ਕੀ ਚੀਜ਼।
ਸਹੀ ਹੈ। ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਢਾਂਚਾ ਵੀ ਬਹੁਤ ਸੋਹਣਾ। 1,75 ਰੇਟ ਹੈ। ਕਾਲੇ ਬਾਈ, ਇੱਥੋਂ ਹੀ ਫੇਰ ਮੋੜ ਲਾ, ਮੈਂ ਨਾ ਇੱਕ ਗੇੜਾ ਹੋਰ ਕਢਾ ਦੇ।
ਆ ਜਾ ਬੇਟਾ ਓਏ, ਆ ਜਾ ਪੁੱਤਰ।
ਬਹੁਤ ਸੋਹਣੀਆਂ ਗਾਵਾਂ ਦੋਸਤੋ, ਇਹ ਫਿਟਿੰਗ ਵਾਲਾ ਹਵਾਨਾ ਕਰਮਾਂ ਵਾਲੀ ਦਾ, ਹੱਥੀਂ ਚੁਆਈ ਵਾਲੇ ਥਣ, ਪਹਿਲਣ ਵੈੜ, ਉੱਤੋਂ ਬਿਲਕੁਲ ਸਿੱਧੀ ਸਟਰੇਟ, ਥਣ ਸਿੱਧੇ ਆ, ਸੋਹਣੇ ਆ।
ਸਟਰਕਚਰ ਦੇਖ ਬਾਈ ਕਿੱਦਾਂ ਦਾ ਲੱਗਾ ਵਾ। ਬਾਕੀ ਕੁਆਲਿਟੀ 10 ਸਾਲ ਰੱਖ ਲੇ ਬੰਦਾ, ਨਾ ਬੁੱਢੀ ਹੋਵੇ, ਬੱਚੇ ਜਿੱਦਾਂ ਦੇ ਮਰਜ਼ੀ ਲੈ ਲੇ।
ਸਹੀ ਹੈ। ਸੋ ਇਹਨੇ ਬੱਚਾ ਵੱਛਾ ਦਿੱਤਾ, ਇਸ ਵਾਰ ਬਹੁਤਾ ਡਬਲ ਬੱਚਾ ਦਿੱਤਾ ਕਰਮਾਂ ਵਾਲੀ ਨੇ, ਉਹਦੇ ਨਾਲ ਪਸ਼ੂ ਥੋੜਾ ਜਿਹਾ ਆਪ ਫਿੱਕਾ ਲੱਗਣ ਲੱਗ ਜਾਂਦਾ। ਹਾਲਾਂਕਿ ਇਸ ਢਾਂਚੇ ਦਾ ਮੁੱਲ ਹੁੰਦਾ, ਉੱਤੋਂ ਚੌੜਾਈ ਵੈੜ ਦੀ ਤੁਸੀਂ ਦੇਖਿਓ, ਬਰੀਕ ਪੂਛ ਮੁੱਢ ਦੇ ਵਿੱਚੋਂ ਨਜ਼ਰ ਆਉਂਦੀ ਹੈ। ਸੋ ਇਹ ਦੋ ਤੁਹਾਨੂੰ ਦਿਖਾਤੀਆਂ ਦੋਸਤੋ, ਇਹ ਤੋਂ ਬਾਅਦ ਚ ਹੋਰ ਵੈੜਾਂ ਦਿਖਾਵਾਂਗੇ। 3 ਨੰਬਰ ਤੇ ਜਿਹੜੀ ਕਾਲੇ ਬਾਈ?
ਦੂਜਾ ਸੂਆ ਜਗਜੀਤ ਵੀਰੇ, ਪ੍ਰੋਪਰ ਡਿਟੇਲ ਮਿਲੂਗੀ। ਰੱਬ ਤੋਂ ਡਰ ਕੇ ਆਨੇ ਆ, ਕੇਅਰ ਵਾਲਾ ਬੰਦਾ ਜਾ ਵੜੇ, ਹਜੇ 7-8 ਦਿਨ ਪਏ ਆ, ਤੁਰ ਬੈਠ ਨਹੀਂ ਹੋਣਾ ਜਦੋਂ ਇਹਨੇ ਆਪਦੀ ਸਟਾਰਟਿੰਗ ਕਰਨੀ ਆ।
ਠੀਕ ਹੈ।
ਅਗਲਾ ਕਹਿੰਦਾ ਸੂਈ ਨੂੰ ਆਪਣੇ ਕੋਲੇ ਗੱਭਣ ਨੂੰ ਵੀ ਢਾਂਸ ਵੇਖੋ, ਅਗਾੜੀ ਪਛਾੜੀ, ਸਟਰਕਚਰ ਵਾਈਜ਼। ਘੱਟ ਤੋਂ ਘੱਟ ਜਗਜੀਤ ਵੀਰੇ ਦੁੱਧ ਦਿੱਤਾ 45 ਲੀਟਰ ਦਊ।
ਠੀਕ ਹੈ। ਅੱਛਾ ਕਾਲੇ, ਇਹਦਾ ਰੇਟ ਕੀ ਰਹਿਣਾ?
ਜਗਜੀਤ ਵੀਰੇ, ਮੁੱਲ ਕੋਈ ਕਰਨਾ ਨਹੀਂ ਅੱਜ, ਬਸ 1,65,000 ਰੁਪਏ ਦੀ ਵੱਛੀ ਦੇ ਦੇ।
ਤੋਰ ਦੇ ਦੋਸਤੋ, 1,65 ਦੀ, ਹਜੇ ਗੱਭਣ ਹੈ ਜਿਵੇਂ।
ਬੰਦਾ ਐ ਨਾ ਕਹੇ, ਰੱਬ ਤੋਂ ਡਰ ਕੇ ਆਣਾ ਬਾਈ, ਤੰਦਰੁਸਤੀ ਦੇਵੇ ਇਹਨੂੰ ਸਾਹਾਂ ਵਾਲੀ ਨੂੰ। ਅੱਜ ਤੋਂ ਇੱਕ ਹਫ਼ਤੇ ਨੂੰ ਜਿੱਦੇ ਤਿਆਰ ਹੋਣਾ, 2 ਤੋਂ ਪਲੱਸ ਦਾ ਮਾਲ ਇਹ ਵਿਕਰੀ ਦਾ।
ਸਹੀ ਹੈ। ਕੁਆਲਿਟੀ ਵਾਲਾ ਹਵਾਨਾ ਹੈ, ਮੁੱਢ ਚੋਂ ਵੀ ਪੂਰਾ ਅਟੈਚ ਬਾਡੀ ਦੇ ਨਾਲ, ਅਗਾੜੀ ਨੋਟ ਕਰ ਲਓ ਤੁਸੀਂ।
ਚਾਰ ਪੀੜ੍ਹੀਆਂ ਦਾ ਡਾਟਾ ਵੀ ਮਿਲ ਜੂ ਬਾਈ ਇਹਦਾ।
ਠੀਕ ਹੈ। 1,65 ਦੀ ਦੱਸੋ, ਭਾਅ ਇਹਦਾ ਵੀ ਬੜਾ ਵੱਤ ਹੈ। ਜਿਹਨੂੰ ਪਸੰਦ ਆਉਂਦੀ ਹੈ ਗਾਂ ਤਾਂ ਕੰਟੈਕਟ ਕਰ ਲਿਓ ਤੁਸੀਂ। ਬਹੁਤ ਸੋਹਣਾ ਹਵਾਨਾ, ਉਨਾ ਹੀ ਸੋਹਣਾ ਥਣ ਦਾ ਸਾਈਜ਼ ਹੈ। ਚੰਗੀ ਸੇਵਾ ਵਾਲਾ ਭਰਾ ਲੈ ਗਿਆ ਤਾਂ ਸੋਹਣਾ ਦੁੱਧ ਚੋਊਗਾ ਇਹਦੇ ਥੱਲਿਓਂ। ਹਵਾਨੇ ਦੀ ਫਿਟਨੈਸ ਦੇਖੋ ਕਰਮ ਵਾਲੀ ਦੀ ਕਿੰਨੀ ਹੈ। ਖੁੱਚਾਂ ਤੋਂ ਉੱਤੇ ਦੋਸਤੋ ਹਵਾਨਾ।
ਇਧਰ ਦੀ ਆ ਕੇ ਬਾਈ ਨਾ ਅਡਰ ਉਡਰ ਦੀ ਬਣਾਵਟ ਦੇਖੋ, ਸਵੈਲਿੰਗ ਆ ਹਜੇ ਤਾਂ, ਨਾੜਾਂ ਨੂੜਾਂ, ਢੰਗ, ਸਟਰਕਚਰ।
ਦੇਖੋ ਹਵਾਨਾ ਇਧਰੋਂ ਬੈਕ ਸਾਈਡ ਤੋਂ, ਚੌੜਾਈ ਦੇਖੋ ਹਵਾਨੇ ਦੀ। ਨਫਾ ਦੇਊਗੀ ਕਰਮ ਵਾਲੀ ਜਿਹਨੇ।
ਸਿੱਧਾ ਹੋ ਬੇਟਾ। ਜੇ ਕਿਸੇ ਨੇ ਵੇਚਣ ਵਾਲੇ ਨੇ ਵੀ ਲੈਣੀ ਆ ਬਾਈ।
ਹਾਂ, ਇਦੋਂ ਅੱਗੇ ਕਾਲੇ ਗਾਂ ਬਾਈ?
ਦੂਜਾ ਸੂਆ ਜਗਜੀਤ ਵੀਰੇ, ਕੱਲ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ।
ਠੀਕ ਹੈ।
38 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਜਗਜੀਤ ਬਾਈ। ਜਿਹੜੇ ਹਿਸਾਬ ਨਾਲ ਇਹ ਐਤਕੀਂ ਸੋਹਣੀ ਤਿਆਰ ਹੋਈ ਹੈ, ਇਹਦੀ ਬਾਡੀ ਬਣਤਰ ਆ, ਜਿਹੜੀ ਚੀਜ਼ਾਂ ਆਪਾਂ ਦੇਖ ਕੇ ਲੈਂਦੇ ਆ, ਬੱਚਾ ਦਾ ਨਾਲ ਪਲੱਸ ਪੁਆਇੰਟ, ਘੱਟ ਤੋਂ ਘੱਟ ਵੀ ਇਹ ਵੀ ਵੈੜ 40 ਤੋਂ ਖੁੱਲ੍ਹਾ ਉੱਤੇ ਦੁੱਧ ਦਊ ਬਾਈ।
ਰੇਟ ਇਹਦਾ ਕਾਲੇ?
ਜਗਜੀਤ ਵੀਰੇ, ਮੁੱਲ ਇਹਦਾ ਕੋਈ ਵੀ ਨਹੀਂ ਕਰਨਾ, ਇਹ 1,72,000 ਰੁਪਏ।
ਤੋਰ ਦੇ। 1,72 ਦੀ ਦੋਸਤੋ, ਬੱਚਾ ਵੱਛੀ ਨਾਲ।
ਇਹ ਮੌਕੇ
ਚੋਣਾ ਜਿੱਦਾਂ ਮਰਜੀ ਮਸ਼ੀਨ ਤੇ ਹੱਥੀਂ ਦੋਨੇ ਚਵਾਈ ਲੋਟ ਆਊ ਬੰਦੇ ਦੇ, ਜਿੱਦਾਂ ਦੀ ਵੀ ਅਗਲੇ ਪਸੰਦ ਕਰਦਾ।
ਧਿਆਨ ਚ ਲਿਆ ਦਿੰਦਾ ਵੀ ਜਿਹੜਾ ਅੱਗੇ ਰੁੱਤ ਆਉਣੀ ਹੈ ਨਾ, ਐਤਕੀ ਸਿਆਲ ਆਉਣਾ, ਸੁੱਖ ਚਾਹੀਦੀ ਹੈ, ਗਾਵਾਂ ਦੇ ਰੇਟ ਕਾਫੀ ਉੱਪਰ ਨੂੰ ਜਾਣਗੇ। ਅੱਜ ਵੀ ਤੇਜ਼ੀ ਹੈ, ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ।
ਦੋ ਤਿੰਨ ਚੀਜ਼ਾਂ ਹੋ ਗਈਆਂ ਜਗਜੀਤ ਵੀਰੇ ਅੱਪ ਹੋਣ ਦਾ ਮਤਲਬ, ਇੱਕ ਤਾਂ ਨਵੇਂ ਸ਼ੈੱਡ ਬਹੁਤ ਬੰਦਿਆਂ ਨੇ ਆਪਦੇ ਵਧਾ ਲਏ, ਦੂਜਾ ਨੰਬਰ ਆ TDS ਹੋਰ ਬਿਮਾਰੀਆਂ ਨਾਲ ਨਾ ਬਹੁਤ ਬੰਦਿਆਂ ਦਾ ਨੁਕਸਾਨ ਹੋ ਗਿਆ।
ਸਹੀ ਹੈ। ਸੋ ਥੋੜਾ ਥੋੜਾ ਅਸਰ ਪਿਆ ਸੀ ਗਾਹਕੀ ਤੇ ਹੜ੍ਹਾਂ ਕਰਕੇ, ਪਰ ਹੁਣ ਗਾਹਕ ਫੇਰ ਨਿਕਲਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਨੂੰ ਪਤਾ ਵੀ ਗਾਹਕੀ
ਕੱਲ ਦੀ ਬਾਈ ਬਿਲਕੁਲ ਤਾਜੀ, ਨਾੜਾਂ ਨੂੜਾਂ ਤੇ ਤੁਸੀਂ ਹਵਾਨੇ ਤੇ ਸਟਰਕਚਰ ਵਾਈਜ਼, ਪੈਰਾਂ ਦੀ ਕੁਆਲਿਟੀ, ਜਿਹੜੀਆਂ ਮੇਨ ਚੀਜ਼ਾਂ। ਆ ਜਾ ਬੇਟਾ, ਆ ਜਾ, ਆ ਜਾ।
ਫੁੱਲ ਆ ਦੋਸਤੋ ਵੈੜ ਦੀ, ਪੂਰੀ ਉੱਚੀ ਲੰਬੀ, ਤਾਜੀ ਬਿਲਕੁਲ ਸੂਈ ਵੀ ਹੈ। ਬਰੀਡ ਕੁਆਲਿਟੀ ਚੰਗੀ, ਬੱਚਾ ਇਹਦੇ ਨਾਲ ਵੱਛੀ ਹੈ, ਵੱਛੀ ਵੀ ਇਹਦੀ ਸੋਹਣੀ ਹੈ ਗਾਂ।
ਬਹੁਤ ਪਿਆਰਾ ਬੱਚਾ ਦਿੱਤਾ ਬਾਈ ਇਹਨੇ, ਸਾਰਾ ਡਾਟਾ ਮਿਲੂ ਬਾਈ।
ਠੀਕ ਹੈ।
ਚੱਲ ਪੁੱਤਰ।
ਹਜੇ ਕੱਲ ਹੀ ਸੂਈ ਕਰਕੇ ਦੱਸੋ, ਹਜੇ ਬੱਚਾ ਪੂਰਾ ਬਾ ਕੋਈ ਗੱਲ ਨਹੀਂ, ਬੈਠੀ ਰਹਿਣ ਦੇ, ਹਜੇ ਥੋੜੀ ਸੁਸਤ ਜਿਹੀ ਹੋਈ ਬੈਠੀ ਹੈ।
ਖੜਾ ਹੋ, ਖੜਾ।
ਆ ਜਿਹੜੀ ਵਾਈਟ ਆ ਬਾਈ ਵੈੜ?
ਜਗਜੀਤ ਵੀਰੇ, ਮਾਲਕ ਦੇ ਘਰੋਂ ਦੂਜਾ ਸੂਆ, 28 ਲੀਟਰ ਦੁੱਧ ਆਪਾਂ ਚੋ ਕੇ ਲਈ ਦੋ ਟਾਈਮ ਵਿਦ ਵੀਡੀਓ। ਤੇ ਆਪਣੇ ਅੱਜ ਸੁਬਾਹ ਆਈ ਆ ਸਾਰੀ ਸਾਫ਼ ਹੋ ਕੇ।
ਠੀਕ ਹੈ।
ਜਾਣੀ ਮੰਨ ਕੇ ਚੱਲ ਹੁਣ ਬੰਦਾ 25-26 ਕਿਲੋ ਦੁੱਧ ਮੰਨ ਲੇ।
ਠੀਕ ਹੈ।
ਤੈਨੂੰ ਪਤਾ ਹਜੇ ਫੀਡ ਪੱਠੇ ਬਦਲ ਜਾਂਦੇ ਆ। ਘੱਟ ਤੋਂ ਘੱਟ ਵੱਛੀ ਨੇ ਦੁੱਧ ਦਿੱਤਾ ਨੇ 34 ਕਿਲੋ ਪਲੂਣ ਨੇ ਦਿੱਤਾ ਬਾਈ। ਅੱਜ 9ਵਾਂ 10ਵਾਂ ਦਿਨ ਇਹਨੂੰ ਸੂਈ ਨੂੰ।
ਰੇਟ ਅੱਜ ਦਾ ਕੀ ਰਹੂਗਾ?
ਅੱਜ ਦਾ ਰੇਟ ਜਗਜੀਤ ਵੀਰੇ ਜਿਹੜਾ ਲੈਣ ਦੇਣਾ 1,55,000 ਰੁਪਏ।
ਤੋਰੀ ਬਈ 155 ਦੋਸਤੋ ਅੱਜ ਦਾ ਰੇਟ ਹੈ।
ਤੋਰ ਦੇ। ਕੁਆਲਿਟੀ
ਕੁਆਲਿਟੀ ਚੰਗੀ, ਕੱਦ ਕਾਠ ਚੰਗਾ, ਵੇਲ ਚੰਗੀ, ਰੰਗ ਸੋਹਣਾ, ਬਿਊਟੀ ਵਾਲੀ ਵੀ ਹੈ।
ਅਡਰ ਤੇ ਦੇਖੋ ਬਾਈ ਕਿੰਨੇ ਪੁਆਇੰਟ ਆ।
ਬਿਲਕੁਲ, ਅੱਗੋਂ ਵੀ ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਦੋਸਤੋ। ਤੋਰਾਂਗੇ ਤੁਹਾਨੂੰ ਇਹਦਾ ਹਵਾ ਸਟਰਕਚਰ ਵੀ ਦਿਖਾਉਣੀ। ਤੋਰੀ ਬਾਈ ਇਹਨੂੰ ਕਾਲੇ।
ਚੱਲ ਬੇਟਾ ਓਏ।
ਇਹਨੇ ਵੱਛੇ ਨੂੰ ਜਨਮ ਦਿੱਤਾ। ਸੋ ਬਣਤਰ ਦੇਖੋ ਕਰਮ ਵਾਲੀ ਦੀ, ਇਹਨਾਂ ਢਾਂਚਿਆਂ ਦਾ ਮੁੱਲ ਹੁੰਦਾ। ਫੁੱਲ ਹਾਈਟ ਲੈਂਥ ਵਾਲੀ ਵੈੜ ਹੈ, ਜਿਹਨੇ ਬਰੀਡਿੰਗ ਤੇ ਕੰਮ ਕਰਨਾ ਤੇ ਇਦਾਂ ਦੀ ਵੈੜ ਤੋਂ ਬੱਚੇ ਜਿਹੜੇ ਆਉਣਗੇ ਘਰ ਦੇ ਵਿੱਚ ਦੱਸੋ।
ਹੁਣ ਬਾਈ ਆਪਾਂ ਕਹਿੰਦੇ ਜਿੰਨਾ ਬੋਲ ਲਗੇ, ਹੁਣ ਇਹ ਚ ਕਰੈਕਟਰ ਚੈੱਕ ਕਰੋ ਤੁਸੀਂ, ਟੌਪ ਲਾਈਨ ਵੇਖੋ।
ਬਿਲਕੁਲ ਸਿੱਧੀ।
ਠੀਕ ਹੈ, ਫਿਰ ਪੇਟੇ ਦਾ ਸਾਈਜ਼ ਦੇਖੋ, ਜਿਹੜੀਆਂ ਆਪਾਂ ਰਿਬਸ ਕਹਿ ਦਿੰਦੇ, ਪਸਲੀਆਂ ਤਿੰਨੇ ਦੀਆਂ ਤਿੰਨੇ ਦੀਂਦੀਆਂ। ਅਡਰ ਦੀ ਅਟੈਚਮੈਂਟ 10 ਸਾਲ ਰੱਖ ਲੇ ਬੰਦਾ, ਟੁੱਟਦੀ। ਪੁੱਤਰ ਹੌਲੀ ਪੁੱਤਰ, ਹੌਲੀ ਪੁੱਤਰ।
ਸੋ ਇਹ ਵੈੜ ਤੁਹਾਨੂੰ ਦਿਖਾ ਰਹੇ ਸੀ 5 ਨੰਬਰ ਦੇ ਉੱਤੇ। 6 ਨੰਬਰ ਤੇ ਇੱਕ ਹੋਰ ਬਹੁਤ ਸੋਹਣੀ ਤਿਆਰ ਹੋਈ ਵੀ ਗਾਂ ਤੁਹਾਨੂੰ ਦਿਖਾਉਣੇ ਆ।
ਕਾਲੇ, 6 ਨੰਬਰ ਵਾਲੀ ਜਿਹੜੀ ਗਾਂ ਬਾਈ?
ਜਗਜੀਤ ਵੀਰੇ, ਤੀਜਾ ਸੂਆ। ਇਹ ਨਵੇਂ ਬੰਦੇ ਲਈ ਆਫਰ ਆ, ਮੈਂ ਰੱਬ ਤੋਂ ਡਰ ਕੇ ਨਾ ਆਪਾਂ ਤੋਂ ਗਾਰੰਟੀ ਲੈ ਲਈ ਇਹਦੀ ਗਾਂ ਦੀ। ਇਹਨੇ ਬਾਈ ਜੀ ਦੂਜੇ ਸੂਏ 53 ਕਿਲੋ ਦੁੱਧ ਦਿੱਤਾ ਵਾ। ਦੁੱਧ ਇਹ ਮੰਨ ਕੇ ਚੱਲੇ ਘੱਟ ਤੋਂ ਘੱਟ ਵੀ ਬੰਦਾ ਜੇ ਨਵੇਂ ਕੋਲੇ ਜਾ ਵੜੇ ਬੱਚੇ ਲੈਣ ਦੀ ਖਾਤਰ 45 ਤੋਂ ਪਲੱਸ ਦੁੱਧ 50 ਕਿਲੋ ਚੋਲੂਗਾ।
ਠੀਕ ਹੈ।
ਤੇ ਬੱਚੇ ਦੇਣੇ ਨੇ ਏ ਕਲਾਸ ਬਾਈ। ਢੰਗ ਵੇਖ ਕਿਹੋ ਜਿਹੇ ਲੱਗਿਆ ਜਗਜੀਤ ਬਾਈ ਇਹਨੂੰ, ਜਿਹੜੀ ਆਪਾਂ ਨਸਲ ਦੇ ਆ ਮਾਮਲੇ 'ਚ ਚੱਲ ਗਏ ਤਾਂ। ਵਿੱਚ ਬੰਦੇ ਹੁੰਦੇ ਆ ਨਹੀਂ, ਪਹਿਲਣਾਂ ਦੇ ਰੇਟ ਬਾਹਲੇ ਹਾਈ ਫਾਈ ਹੋ ਜਾਂਦੇ 40 ਕਿਲੋ ਵਾਲੀ ਦੇ, ਨਾਲੇ ਤਾਂ ਇਹਨੇ ਬੱਚੇ ਦੇਣੇ ਤੇ ਨਾਲੇ ਬਾਈ ਇਹਨੇ ਦੁੱਧ ਦੇਣੇ। 2 ਸਾਲਾਂ 'ਚ ਪਤਾ ਹੀ ਨਹੀਂ ਕਿਹੋ ਜਿਹਾ ਜਾਨਵਰ ਪੈਦਾ ਕਰਦਾ।
ਕੀ ਰੇਟ ਰਹੂਗਾ?
ਅੱਜ ਦਾ ਜਗਜੀਤ ਵੀਰੇ ਦਾ ਰੇਟ 1,85,000 ਰੁਪਏ।
ਸੌਰੀ, 185 ਅੱਜ ਦਾ।
ਆਹ ਦੇਖੋ ਅਡਰ ਦੀ ਕੁਆਲਿਟੀ ਕਿੱਥੋਂ ਸ਼ੁਰੂ ਹੁੰਦਾ, ਨਾੜਾਂ ਦੇਖੋ ਆ ਰੱਸਿਆਂ ਵਰਗੀਆਂ ਪਈਆਂ।
ਤੋਰ ਦੀ। ਸੋ ਹਜੇ ਦੋਸਤੋ ਇਹ ਦਿਨ ਲੈਂਦੀ ਹੈ ਸੂਣ ਚ, ਬੜੀ ਤਕੜੀ ਤਿਆਰ ਹੋਣੀ ਹੈ, ਬਹੁਤ ਵੱਡੀ ਗਾਂ ਹੈ।
ਬੈਸਟ ਆਪਸ਼ਨ ਆ ਬਾਈ ਨਵੇਂ ਬੰਦੇ ਲਈ। ਪੈਰਾਂ ਦੀ ਬਣਾਵਟ, ਸਟਰਕਚਰ, ਕੱਦ।
ਲਿਆ ਬਾਈ 1,85,000 ਦੀ। ਅੱਜ ਸਾਰੀਆਂ ਹੀ ਗਾਵਾਂ ਤੁਹਾਨੂੰ ਟੌਪ ਦੀਆਂ ਹੀ ਦਿਖਾਵਾਂਗੇ ਤੇ ਰੇਟ ਵੀ ਤੁਹਾਡੀ ਸਮਝ ਚ ਆਉਣ ਵਾਲੇ ਹੀ ਹੋਣਗੇ। ਫਿਰ ਤੋਂ ਬਾਅਦ ਚ ਦੋ ਹੋਰ ਗਾਵਾਂ ਤੁਹਾਨੂੰ ਦਿਖਾਉਣੀਆਂ ਦੋਸਤੋ। ਕਾਲੇ ਬਾਈ, 7 ਨੰਬਰ ਤੇ ਜਿਹੜੀ ਵੈੜ ਆ?
ਦੂਜਾ ਸੂਆ ਵੱਛੀ ਆ ਜਗਜੀਤ ਵੀਰੇ। ਹੁਣ ਬੰਦਾ ਡਿਸਾਈਡ ਕਰ ਲੇ, ਉਹ ਤਿਆਰ ਹੋ ਗਈ, ਆਪਾਂ ਹੁਣ ਉਹਦਾ ਜੁਗਰ ਫੇਰ ਕਰਦੇ ਆ, ਓਨੀ ਤਿਆਰ ਇਹਨੇ ਹੋਣਾ।
ਠੀਕ ਹੈ। ਆ ਆਪਾਂ ਪਹਿਲਾਂ ਵੀਡੀਓ ਚ ਇੱਕ ਚ ਦਿਖਾਈ ਸੀ ਨਾ।
ਹਾਂ, ਪਿਛਲੀ ਚ ਦਿਖਾਈ ਸੀ ਤਾਂ ਸੌਦਾ ਵੀ ਹੋ ਗਿਆ ਸੀ ਬਾਈ ਜੀ, 5000 ਰੁਪਈਆ ਬੰਦੇ ਨੇ ਪਾਇਆ, ਮੁੜ ਕੇ ਪਤਾ ਨਹੀਂ ਕੀ ਗੱਲ ਹੋ ਗਈ, ਆਇਆ ਨਹੀਂ।
ਆਇਆ ਨਹੀਂ, ਠੀਕ।
ਮੈਨੂੰ ਜਿੰਨੇ ਫੋਨ ਆਏ ਆਪਾਂ ਜਵਾਬ ਦਿੱਤੇ। ਹੁਣ ਜਗਜੀਤ ਵੀਰੇ ਦੇ ਅਡਰ ਦੀ ਕੁਆਲਿਟੀ ਤੇ ਦੋਨੇ ਪਾਸਿਓਂ ਚੈੱਕ ਕਰਾਇਓ, ਹਜੇ ਵੱਛੀ ਨਾ ਵਾਲਾ 10-12 ਦਿਨ ਖੁੱਲੇ ਡੁੱਲੇ ਲੈ ਲੈਣੇ ਨੇ।
ਸਹੀ ਹੈ, ਠੀਕ ਹੈ। ਅੱਛਾ ਬਾਈ, ਕੀ ਰੇਟ ਰਹੂਗਾ ਇਹਦਾ ਕਾਲੇ ਅੱਜ ਦਾ?
ਜਗਜੀਤ ਵੀਰੇ, ਜੇ ਤਾਂ ਤਿਆਰ ਕਰਕੇ ਵੇਚਣੀ ਹੋਵੇ ਜਿਹੜਾ ਮਰਜ਼ੀ ਵੇਚ ਲੇ ਭਰਾ। ਇਹ ਵੈੜ ਵਿਕਣੀ ਆ 2,35,000 40,000, 2.5 ਲੱਖ ਦੇ ਆਸੇ-ਪਾਸੇ। ਅੱਜ ਦਾ ਜਿਹੜਾ ਜੈਨੂਅਲ ਪ੍ਰਾਈਸ ਹੈ ਇਹਦਾ 1,80,000 ਰੁਪਈਆ।
ਠੀਕ ਹੈ, ਖੋਲੀ। ਸੋ ਦੋਸਤੋ ਅੱਜ ਦਾ ਰੇਟ 1,80,000 ਹੈ। ਵੈੜ ਨੇ ਤਿਆਰ ਇਹਨੇ ਵਾਕਈ। ਪਰਲੇ ਪਾਸੇ ਜਿਹੜੀ ਵੈੜ ਆ ਤੁਹਾਨੂੰ ਦਿਖਾਊਂਗਾ, ਪਿਛਲੀ ਵੀਡੀਓ 'ਚ ਦਿਖਾਈ ਸੀ, ਉਦੋਂ ਥੋੜੀ ਕੱਚੀ ਸੀ, ਪਰ ਤਿਆਰੀ ਜਿਹੜੀ ਹੈ ਕਰਮਾਂ ਵਾਲਿਆਂ ਨੇ ਫੁੱਲ ਹੀ ਫੜਨੀ ਹੁੰਦੀ
ਕੁਆਲਿਟੀ ਤੇ ਬਾਈ ਇਹਦਾ ਸਨੱਖ ਪੁਣਾ, ਬਿਊਟੀ, ਬਰੀਡ, ਢੰਗ ਵੇਖੋ ਮੂਹਰੇ ਦੇਖਿਓ ਇਹਦੇ ਅਡਰ ਦੀ ਬਣਾਵਟ, ਇਹਦਾ ਸਨੱਖ ਪੁਣਾ, ਫੇਸ, ਢੰਗ, ਜਿਹੜਾ ਵੀ ਭਰਾ ਲੈ ਕੇ ਜਾਊ ਜਾਨੀ ਮੰਨ ਕੇ ਚੱਲ ਵੀਰੇ ਯਾਰ ਲਾਂਭਾ ਨਹੀਂ ਆਉਂਦਾ।
ਹੈ। ਸਹੀ, ਬਹੁਤ ਸੋਹਣੀ ਨਾ। ਬਹੁਤ ਸੋਹਣੀ ਵੈੜ ਆ। ਇਹ 7ਵੇਂ ਨੰਬਰ ਤੇ ਦਿਖਾ ਰਹੇ ਆ।
ਮਿਲਕ ਵੇਨਸ ਚੈੱਕ ਕਰਕੇ ਦੇਖੋ ਬਾਈ ਦੋਨੇ ਬੰਨਿਓ।
ਇੱਕ ਲਾਸਟ ਉੱਤੇ ਗਾਂ ਦਿਖਾ ਦਿੰਨੇ ਆ ਫੁੱਲ ਤਿਆਰੀ ਵਾਲੀ।
ਪਹਿਲਾਂ ਜ਼ਿਕਰ ਕੀਤਾ ਸੀ, ਪਿਛਲੀ ਵੀਡੀਓ 'ਚ ਦਿਖਾਈ ਸੀ, ਤੇ ਉਦੋਂ ਨਾਲੋਂ ਅੱਜ ਭੁਲੇਖਾ ਜਿਹਨੇ ਉਹ ਵੀਡੀਓ ਦੇਖੀ ਵੀ ਹੋਈ ਤਾਂ ਉਹਨੂੰ ਸਮਝ ਨਹੀਂ ਆਉਣੀ ਵੀ ਉਹੀ ਗਾਂ ਇਹ। ਕਾਲੇ ਬਾਈ, ਹੁਣ ਕਿੰਨੇ ਕੁ ਦਾ?
ਮੇਨ ਗੱਲ ਮੈਂ ਇੱਕ ਵੀਰੇ ਐਡ ਕਰਨੀ ਚਾਹੁੰਦਾ, ਅਗਲਾ ਕਹਿੰਦੇ ਖਣੀ ਉਹੀ ਕਹਿ ਦਿੰਦੇ ਆ 40 ਕਿਲੋ ਇਹਨਾਂ ਦਾ ਛੋਟਾ ਬਣਾਇਆ ਵਾ। ਵਿੱਚ ਹਜੇ ਭਰਾ ਆਪਣੇ ਇਹੋ ਜਿਹੇ ਪਏ ਆ ਜਿਨ੍ਹਾਂ ਨੂੰ ਨਹੀਂ ਪਤਾ ਵੀ ਗਾਂ ਨੇ ਆਪਣੇ 80 ਕਿਲੋ ਦੁੱਧ ਦੇਤਾ। ਤੇ ਆਪਾਂ ਰੱਬ ਤੋਂ ਡਰ ਕੇ ਆਨੇ ਬਾਈ, ਇਹਨੇ ਪਲੂਣ ਨੇ 42 ਕਿਲੋ ਦੁੱਧ ਦਿੱਤਾ, ਇਹਦੇ 20 ਤਰੀਕ ਨੂੰ ਦਿਨ ਪੂਰੇ, ਸੂ ਪਏ ਇਹ ਅੱਜ, ਸੂ ਪਏ ਇਹ 2 ਘੰਟੇ।
ਠੀਕ ਹੈ।
ਪਰ ਹਜੇ ਇਹਦੇ 20 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਆ।
ਕਾਲੇ ਬਾਈ, ਹੁਣ ਇਹਦਾ ਆਪਾਂ ਰੇਟ ਕੀ ਰੱਖਦੇ ਆ?
ਜਗਜੀਤ ਵੀਰੇ, ਰੇਟ ਆਪਾਂ ਆਪਣੇ ਨਾਲ ਜੁੜੇ ਵੇ ਪੁਰਾਣੇ ਚੈਨਲ ਵਾਲੇ, ਫਿਰ ਆਪਾਂ ਉਹ ਗੱਲ ਤਾਂ ਨਹੀਂ ਕਰਨੀ ਨੀਗੀ। ਰੇਟ ਆਪਾਂ ਕੱਲਾ ਖਰਚਾ ਹੀ ਲੈਣਾ, ਰੇਟ ਉਹੀ ਹੈ।
ਠੀਕ ਹੈ, ਕਿੰਨਾ ਬੋਲ?
2,75,000 ਰੁਪਇਆ ਉਹਦੇ ਮੰਗਿਆ ਸੀ ਬਾਈ, ਤੇ 2,80,000 ਰੁਪਏ ਦੀ ਆਪਾਂ ਵੱਛੀ।
ਠੀਕ ਹੈ, ਤੋਰ ਦੀ। 2,80,000 ਦੋਸਤੋ, ਕਿਉਂਕਿ ਅੱਜ ਪਿਛਲੀ
ਪੂਰਾ ਡਾਟਾ ਮਿਲੂ ਬਾਈ ਜੀ। ਤੇ ਜਿਹੜੇ ਹੁਣ ਬੰਦਾ ਅਗਲਾ ਕਹਿ ਦਿੰਦਾ ਸੀਗਾ ਵੀ ਨਹੀਂ ਬੈੜ, ਕਈ ਵਾਰੀ ਅਗਲਾ ਕਹਿੰਦਾ ਕੱਚੀ ਆ, ਕਹਿ ਦਿੰਦੇ ਆ ਦੁੱਧ ਨਹੀਂ ਦੇਣਾ ਵਾ, ਤੇ ਹੁਣ ਵੀ ਦੱਸਦੀ ਆ, ਤੇ ਹਜੇ ਤਾਂ 2 ਦਿਨਾਂ ਨੂੰ ਦੱਸੂ ਜਗਜੀਤ ਵੀਰੇ ਜਦੋਂ ਇਹ ਵੱਟ ਕਰਨ ਲੱਗੀ।
ਸਹੀ ਹੈ।
ਇਧਰ ਆ ਬੇਟਾ ਓਏ, ਕੁਆਲਿਟੀ ਦੇ ਮਾਮਲੇ 'ਚ ਜਿਹੜਾ ਵੀ ਬੰਦਾ ਲੈ ਕੇ ਜਾਊਗਾ, ਇਹ ਨਾ ਕਹੂਗਾ ਤੁਹਾਨੂੰ ਵੀ ਕੀ ਮੈਂ। ਆ ਜਾ ਮਿੱਤਰ, ਆ ਜਾ ਪੁੱਤ, ਇੱਕ ਮਿੰਟ ਬਾਈ ਮੈਂ ਖੋਲਦਾ ਮੈਂ।
ਸੋ ਦੋਸਤੋ, ਵੈੜ ਦੀ ਬਣਾਵਟ ਦੇਖੋ ਕਰਮਾਂ ਵਾਲੀ ਦੀ, ਨਗੀਨਾ ਹੀ ਹੈ, ਬੜਾ ਸੋਹਣਾ ਇਹਦਾ ਢਾਂਚਾ, ਹਵਾਨੇ ਦੀ ਬਣਾਵਟ, ਅੱਗੋਂ ਪਿੱਛੋਂ ਹਵਾਨਾ ਨੋਟ ਕਰ ਲਓ।
ਚੱਲ ਬੇਟਾ।
ਸਟਰਕਚਰ ਦੇਖ ਸਕਦੇ ਹੋ ਤੁਸੀਂ, ਸ਼ੋਅ ਕੁਆਲਿਟੀ ਵਾਲੀ ਵੈੜ ਹੈ।
ਉਧਰੋਂ ਪਤਾ ਹੱਕੀ ਐ ਨੂੰ ਬਾਹਰ ਨੂੰ, ਸੁਣਿਆ, ਐ ਨੂੰ ਕੱਢ ਦੇ, ਕੱਢ ਦੇ ਇਧਰੋਂ ਹੋ ਕੇ, ਐ ਨੂੰ ਕੱਢ ਦੇ, ਕੱਢ ਦੇ, ਕੱਢ ਦੇ ਬਾਹਰ ਨੂੰ।
ਇੱਕ ਵਾਰ ਫੇਰ ਇਹਨੂੰ ਤੁਰਦੀ ਦੇਖੋ, ਬੜੇ ਸੋਹਣੇ ਢਾਂਚੇ ਦੀ ਇਹ ਵੈੜ, ਫਿਟਿੰਗ ਵਾਲਾ ਇਹਦਾ ਹਵਾਨਾ ਦੱਸੋ, ਅੱਗੋਂ ਪਿੱਛੋਂ ਹਵਾਨਾ ਤੁਸੀਂ ਦੇਖ ਸਕਦੇ ਹੋ। ਰੇਟ 2,80,000 ਹੈ। ਬਾਕੀ ਹਰੇਕ ਤਰ੍ਹਾਂ ਦਾ ਹੀ ਭਾਅ ਅੱਜ ਤਾਂ ਖੜਾ ਦੱਸੋ, ਤੁਸੀਂ ਜਿੱਦਾਂ ਦੇ ਆ ਪਸ਼ੂ ਸੰਭਾਲ ਸਕਦੇ ਹੋ, ਕੇਅਰ ਕਰ ਸਕਦੇ ਹੋ, ਉਹ ਜਿਹਾ ਖਰੀਦ ਲਿਓ ਜੇ। ਨਗ ਸੁੱਖ ਨਾਲ 8 ਹੈ ਤੇ ਅੱਠਾਂ ਦੇ ਹੀ ਰੇਟ ਤੁਸੀਂ ਸੁਣ ਲਏ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਵਹਿੜਾਂ ਦਿਖਾਉਣੀਆਂ ਬਾਈ ਕਾਲੇ ਕੋਲੋਂ। ਤੁਸੀਂ ਇਹਨਾਂ ਸਾਰੀਆਂ ਗਾਵਾਂ ਵਹਿੜਾਂ ਨੂੰ ਦੇਖ ਲਿਆ, ਬਾਕੀ ਤੁਹਾਡਾ ਕੰਮ ਹੈ ਤੋਂ ਅੱਗੇ ਤਸੱਲੀ ਕਰਨਾ, ਪਸ਼ੂ ਦੀ ਪਰਖ।
ਚੱਲ ਮਿੱਤਰ, ਚੱਲ ਉਧਰ।
ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।